ਸੀਐਮ ਮਾਨ ਦੀ ਟਿੱਪਣੀ ਦਾ ਪਰਮਿੰਦਰ ਸਿੰਘ ਢੀਂਡਸਾ ਨੇ ਵੀ ਜਵਾਬ ਦਿੱਤਾ ਹੈ। ਪਿਛਲੇ ਦਿਨੀ ਸੀਐਮ ਮਾਨ ਨੇ ਢੀਂਡਸਾ ਪਰਿਵਾਰ ਦੇ ਮੁੜ ਅਕਾਲੀ ਦਲ 'ਚ ਸ਼ਾਮਲ ਹੋਣ ਤੇ ਕਟਾਸ਼ ਕੀਤਾ ਸੀ। ਹੁਣ ਜਵਾਬ ਪਰਮਿੰਦਰ ਸਿੰਘ ਢੀਂਡਸਾ ਨੇ ਮੁੱਖ ਮੰਤਰੀ Bhagwant Mann ਨੂੰ ਦਿੰਦਿਆਂ ਆਪਣੇ ਗਿਰੇਬਾਨ 'ਚ ਵੇਖਣ ਦੀ ਸਲਾਹ ਦਿੱਤੀ ਹੈ।
ਇੱਕ ਉਹ ਆਪਣੇ ਵਾਲਾ ਜਿਹਨੂੰ ਤੁਸੀਂ ਕਦੇ ਜਿਤਾਇਆ ਹੀ ਨਹੀਂ, ਉਹ ਫੇਰ ਕੱਲ ਉਧਰ ਹੀ ਚਲਾ ਗਿਆ। ਪਿਓ ਪੁੱਤ ਦੋਨੇ ਮੈਥੋਂ ਹੀ ਹਾਰੇ ਸੀ। ਮੈਂ ਕਿਹਾ ਵੀ ਇਹ ਕੀ ਹੋ ਗਿਆ? ਕਹਿੰਦੇ ਜੀ ਘਰ ਵਾਪਸੀ। ਮੈਂ ਕਿਹਾ ਇਹ ਚੰਗਾ ਕੰਮ ਫੜਿਆ ਇਹਨਾਂ ਨੇ, 6 ਮਹੀਨੇ ਪਹਿਲਾਂ ਘਰੋਂ ਨਿਕਲ ਜਾਂਦੇ ਨੇ, ਬਾਅਦ ਚ ਕਹਿੰਦੇ ਨੇ ਘਰ ਵਾਪਸੀ। ਇਹ ਕਿਹੜੇ ਘਰ 'ਚ ਵਾਪਸੀ ਹੋਈ ਹੈ? ਮੈਂ ਕਿਹਾ, ਕਹਿੰਦੇ ਅਕਾਲੀ ਦਲ 'ਚ। ਮੈਂ ਕਿਹਾ ਉਹਨਾਂ ਘਰਾਂ 'ਚ ਤਾਂ ਨਹੀਂ ਹੋਈ ਨਾ ਜਿਨ੍ਹਾਂ 'ਚੋਂ ਲੋਕਾਂ ਨੇ ਕੱਢੇ ਨੇ, ਉਹਨਾਂ ਘਰਾਂ 'ਚ ਵਾਪਸੀ ਨਹੀਂ ਹੋ ਸਕਦੀ ਇਹਨਾਂ ਦੀ। ਉਹਦੇ ਮੰਨਾਂਗੇ ਜਿੱਦੇ ਉਹ ਘਰਾਂ 'ਚ ਵਾਪਸੀ ਹੋ ਗਈ। ਆਪਦੇ ਵੱਲੋਂ ਇੱਥੇ ਜਾ ਕੇ ਭੂਆ, ਆਪਾਂ ਵੀ ਰੁੱਸ ਕੇ ਭੂਆ ਕੋਲੇ ਚਲੇ ਜਾਂਦੇ ਸੀ। 2 ਕੁ ਦਿਨ ਬਾਅਦ ਭੂਆ ਕਹਿੰਦੀ ਸੀ ਭਾਈ ਆ ਲੈ ਜਾਓ ਮੁੰਡੇ ਨੂੰ, ਆਪਣਾ ਗੁੱਸਾ ਟੈਲਾ, 2 ਦਿਨ ਆਪਣੇ ਵੀ ਲੰਘ ਜਾਂ, ਚਲੋ ਜੀ। ਇਹ ਐਂ ਕਰਦੇ ਨੇ, ਐ ਭੂਆ ਕੋਲੇ ਚਲੇ ਗਏ, ਫੇਰ ਮੁੜੇ ਆਏ। ਦੱਸੋ ਹੁਣ ਤੁਸੀਂ ਯਾਰ ਕਦੇ ਰਿਟਾਇਰ ਵੀ ਹੋ ਜਾਓ, ਉਹ ਨਵੇਂ ਮੁੰਡਿਆਂ ਨੂੰ ਕੋਈ ਕੰਮ ਕਰ ਲੈਣ ਦਿਓ।
ਮੈਂ ਸੁਣਿਆ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਡੇ ਪਰਿਵਾਰ ਬਾਰੇ Shiromani Akali Dal ਵਿੱਚ ਸ਼ਾਮਲ ਹੋਣ ਤੇ ਬੜੀ ਇੱਕ ਟਿੱਪਣੀ ਕੀਤੀ, ਤੇ ਮੈਂ ਸਮਝਦਾ ਕਿਉਂਕਿ ਇੱਕ ਮੁੱਖ ਮੰਤਰੀ ਵੱਲੋਂ ਇਹ ਟਿੱਪਣੀ ਕੀਤੀ ਗਈ ਹੈ, ਇਹਦਾ ਜਵਾਬ ਦੇਣਾ ਜਿਹੜਾ ਬਹੁਤ ਜ਼ਰੂਰੀ ਬਣ ਜਾਂਦਾ ਹੈ। ਉਹਨਾਂ ਨੇ ਦੋ ਗੱਲਾਂ ਕਹੀਆਂ, ਇੱਕ ਤਾਂ ਸਾਡੀ ਪਾਰਟੀ ਵਿੱਚ ਵਾਪਸੀ ਤੇ, ਤੇ ਦੂਜਾ ਇਲੈਕਸ਼ਨਾਂ ਦੇ ਬਾਰੇ ਸਾਡੇ ਪਰਿਵਾਰ ਦੇ ਵੀ ਜਿੱਤੇ ਨਹੀਂ ਕਦੇ, ਇਹ ਵੀ ਉਹਨਾਂ ਨੇ ਟਿੱਪਣੀ ਕੀਤੀ। ਜਿੱਥੋਂ ਤੱਕ ਤਾਂ Shiromani Akali Dal ਵਿੱਚ ਵਾਪਸੀ ਦੀ ਗੱਲ ਹੈ, ਅਸੀਂ ਸ਼ੁਰੂ ਤੋਂ ਹੀ ਵਿਚਾਰਧਾਰਕ ਤੌਰ ਤੇ ਜਮਾਂਦਰੂ ਅਕਾਲੀ ਹਾਂ। ਅਸੀਂ ਕਦੇ ਅਕਾਲੀ ਦਲ ਛੱਡਿਆ ਨਹੀਂ। 60-70 ਸਾਲ ਦਾ ਢੀਂਡਸਾ ਸਾਹਿਬ ਦਾ ਸਿਆਸੀ ਜੀਵਨ ਹੋ ਗਿਆ, ਹੁਣ ਤੱਕ ਸ਼ੁਰੂ ਤੋਂ ਲੈ ਕੇ ਹੁਣ ਤੱਕ Shiromani Akali Dal ਨੇ। ਤੇ ਪਰਿਵਾਰ ਦੇ ਵਿੱਚ ਨਾਰਾਜ਼ਗੀਆਂ ਹੋ ਜਾਂਦੀਆਂ, ਅਸੀਂ ਵੱਖ ਹੋਏ ਪਰ ਅਸੀਂ ਕੋਈ ਪਾਰਟੀ ਕਿਸੇ ਹੋਰ ਸ਼ਾਮਲ ਨਹੀਂ ਹੋਏ, ਕਿਉਂਕਿ ਅਸੀਂ ਜਿਹੜਾ ਹੈ ਜਿਵੇਂ ਪਹਿਲਾਂ ਕਿਹਾ ਵਿਚਾਰਧਾਰਾ ਅਕਾਲੀ ਨਾਲ ਜੁੜੇ ਹੋਏ ਹਾਂ। ਤੇ ਹੁਣ ਉਸ ਤੋਂ ਬਾਅਦ ਬੈਠ ਕੇ ਪਾਰਟੀ ਦੇ ਨਾਲ ਮਤਭੇਦ ਦੂਰ ਹੋਏ ਤੇ ਅਸੀਂ ਵਾਪਸ ਪਾਰਟੀ ਦੇ ਵਿੱਚ ਹੀ ਆਏ ਹਾਂ। ਸੋ ਇਹ ਕੋਈ ਵੱਡੀ ਗੱਲ ਨਹੀਂ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਜ਼ਰੂਰ ਇਹ ਪੁੱਛਣਾ ਚਾਹੁੰਦਾ ਕਿ ਅਸੀਂ ਤਾਂ ਆਪਦੀ ਪਾਰਟੀ 'ਚ ਹੀ ਵਾਪਸ ਆਏ ਹਾਂ, ਅਸੀਂ ਕਿਸੇ ਹੋਰ ਪਾਸੇ ਨਹੀਂ ਗਏ, ਤੇ ਤੁਸੀਂ ਹੁਣ ਤੱਕ ਕਿੰਨੀਆਂ ਪਾਰਟੀਆਂ ਬਦਲੇ ਹੋ? ਤੁਸੀਂ ਆਪਦਾ ਸਿਆਸੀ ਜੀਵਨ ਪਹਿਲਾਂ ਰਾਮੂਵਾਲੀਆ ਸਾਹਿਬ ਦੇ ਲੋਕ ਭਲਾਈ ਪਾਰਟੀ ਦੇ ਵਿੱਚ ਸੀ ਤੁਸੀਂ, ਫਿਰ ਤੁਸੀਂ ਮਨਪ੍ਰੀਤ ਸਿੰਘ ਬਾਦਲ ਦੀ PPP 'ਚ ਗਏ, ਫਿਰ ਤੁਸੀਂ ਉਹਨਾਂ ਨੂੰ ਛੱਡ ਕੇ ਤੁਸੀਂ ਆਮ ਆਦਮੀ ਪਾਰਟੀ 'ਚ ਗਏ, ਤੇ ਹੁਣ ਤੁਹਾਨੂੰ ਉਹਨਾਂ ਨੇ ਜੇ ਮੁੱਖ ਮੰਤਰੀ ਬਣਾਤਾ, ਜੇ ਕਿਤੇ ਮੁੱਖ ਮੰਤਰੀ ਤੁਹਾਨੂੰ ਨਾ ਐਲਾਨ ਕਰਦੇ ਤੇ ਤੁਸੀਂ ਕਿਸੇ ਹੋਰ ਪਾਰਟੀ ਚਲੇ ਜਾਂਦੇ। ਚਰਚਾ ਜਿਵੇਂ ਚੱਲ ਰਹੀਆਂ ਸੀ ਵੀ ਸ਼ਾਇਦ ਤੁਹਾਡੀ ਗੱਲ ਕਾਂਗਰਸ ਨਾਲ ਚੱਲ ਰਹੀ ਸੀ ਉਦੋਂ। ਸੋ ਮੌਕਾ ਪ੍ਰਸਤ ਕੌਣ ਹੈ, ਇਹ ਅੰਦਾਜ਼ਾ ਪੰਜਾਬ ਦੇ ਲੋਕ ਆਪ ਹੀ ਲਾ ਲੈਣਗੇ ਵੀ ਕੌਣ ਸਿਧਾਂਤਕ ਤੌਰ ਤੇ ਜੁੜੇ ਹੋਏ। ਢੀਂਡਸਾ ਸਾਹਿਬ ਤਾਂ 1972 ਵਿੱਚ ਆਜ਼ਾਦ ਤੌਰ ਤੇ ਜਿੱਤ ਕੇ Shiromani Akali Dal ਵਿੱਚ ਸ਼ਾਮਲ ਹੋਏ ਸੀ, ਹਾਲਾਂਕਿ ਉਦੋਂ ਕਾਂਗਰਸ ਦੀ ਸਰਕਾਰ ਬਣੀ ਸੀ। ਕਿਉਂ? ਕਿਉਂਕਿ ਉਹ ਹਮੇਸ਼ਾ ਦਿਲੋਂ ਮਨੋਂ ਅਕਾਲੀ ਸੀ, ਤਾਂ ਹੀ ਉਦੋਂ ਸਰਕਾਰ ਭਾਵੇਂ ਕਾਂਗਰਸ ਦੀ ਬਣੀ, ਉਹ ਅਕਾਲੀ ਦਲ ਵਿੱਚ ਸ਼ਾਮਲ ਹੋਏ। ਤੇ ਤੁਸੀਂ ਆਪਦੇ ਗਰੇਬਾਨ 'ਚ ਝਾਤ ਮਾਰ ਕੇ ਦੇਖੋ ਤਾਂ ਫਿਰ ਤੁਹਾਨੂੰ ਪਤਾ ਚੱਲੂਗਾ ਵੀ ਕਿਹਦਾ ਕਿਰਦਾਰ ਕਿਹਾ ਜਾਏ। ਤੇ ਦੂਜੀ ਗੱਲ ਤੁਸੀਂ ਕਹੀ ਵੀ ਇਲੈਕਸ਼ਨ ਨਹੀਂ ਜਿੱਤੇ ਕਦੇ। ਲੋਕ ਸਾਰੇ ਜਾਣਦੇ ਆ, ਲੋਕਾਂ ਨੂੰ ਪਤਾ ਹੈ। ਹੁਣ ਤੱਕ 1972 ਤੋਂ ਲੈ ਕੇ ਅੱਜ ਤੱਕ ਤਕਰੀਬਨ 11 ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨੇ, ਜਿਹੜੀਆਂ ਸਾਰੀਆਂ ਇੱਕ ਚੋਣ ਨੂੰ ਛੱਡ ਕੇ ਸਾਰੀਆਂ ਚੋਣਾਂ ਸਾਡਾ ਪਰਿਵਾਰ ਲੜਿਆ, ਤੇ ਸਿਰਫ 2 ਵਾਰੀ ਅਸੀਂ ਹਾਰੇ ਹਾਂ। 4 ਵਾਰੀ ਲਗਾਤਾਰ ਸਰਦਾਰ ਸੁਖਦੇਵ ਸਿੰਘ ਢੀਂਡਸਾ MLA ਰਹੇ, 5 ਵਾਰੀ ਲੋਕਾਂ ਨੇ ਮੈਨੂੰ ਜਿਤਾਇਆ। ਅਸੀਂ ਕੋਈ ਮਾਣ ਜਾਂ ਗਰੂਰ ਨਹੀਂ ਕਰਦੇ ਤੁਹਾਡੇ ਵਾਂਗੂ ਕੋਈ ਹੰਕਾਰ, ਇਹ ਤਾਂ ਲੋਕਾਂ ਦਾ ਮਾਣ ਹੁੰਦਾ ਹੈਗਾ ਵੀ ਲੋਕਾਂ ਨੇ ਐਡਾ ਵੱਡਾ ਸਾਡੇ ਤੇ ਭਰੋਸਾ ਜਤਾਇਆ, ਅਸੀਂ ਤਾਂ ਲੋਕਾਂ ਦੀ ਦੇਣ ਦੇ ਹੀ ਨਹੀਂ ਸਕਦੇ ਕਦੇ। ਤੇ ਅੱਜ ਲੋਕਾਂ ਨੇ ਜੇ ਸਾਨੂੰ ਹਰਾਤਾ ਉਹ ਵੀ ਕੋਈ ਵੱਡੀ ਗੱਲ ਨਹੀਂ, ਜਿਨ੍ਹਾਂ ਨੇ ਸਾਨੂੰ ਬਣਾਇਆ ਜੇ ਸਾਨੂੰ ਹਰਾ ਵੀ ਦਿੱਤਾ ਕੋਈ ਵੱਡੀ ਗੱਲ ਨਹੀਂ। ਪਰ ਜਿਹਾ ਜਿਹਾ ਹੰਕਾਰ ਤੁਸੀਂ ਕਰੇ ਬੈਠੇ ਹੋ, 10 ਸਾਲਾਂ ਦੇ ਵਿੱਚ ਤੁਹਾਨੂੰ ਇੰਨਾ ਹੰਕਾਰ ਹੋ ਗਿਆ, ਤੁਸੀਂ 40 ਸਾਲ ਸਿਆਸਤ ਕਰਕੇ ਦੇਖੋ ਫੇਰ ਪਤਾ ਚੱਲੂਗਾ ਵੀ ਕਿੰਨਾ ਕੁ ਤੁਹਾਡੇ ਨਾਲ ਲੋਕ ਲੰਬਾ ਸਮਾਂ ਨਿਭਦੇ ਆ। ਫੇਰ ਤੁਹਾਨੂੰ ਅਸਲ ਜਿਹੜਾ ਤੁਹਾਡੀ ਜਿਹੜੀ ਮਾਨਸਿਕਤਾ ਹੈ, ਜਿਹੜੀ ਤੁਹਾਡੀ ਔਕਾਤ ਹੈ, ਉਹਦਾ ਪਤਾ ਫੇਰ ਚੱਲੂਗਾ। ਇਸ ਲਈ ਇਹ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਬੜੀਆਂ ਛੋਟੀਆਂ ਤੇ ਹੋਛੀਆਂ ਗੱਲਾਂ ਨੇ।